ਹੁਣੇ ਖਤਮ ਹੋਈਆਂ Rio Olympics 'ਚ ਆਪਣੇ ਮੁਲਕ ਦੀ ਮਾੜੀ ਕਾਰਗੁਜ਼ਾਰੀ ਇੱਕ ਵਾਰ ਫਿਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ... ਇਸ ਉੱਪਰ ਵਿਚਾਰ ਕਰਨ ਤੋਂ ਪਹਿਲਾਂ ਆਓ ਸਾਰੇ ਆਪਣੇ 2 ਮੈਡਲ ਜੇਤੂਆਂ ਨੂੰ ਸ਼ਾਬਾਸ਼ੀ ਦੇਈਏ... ਪੀ.ਵੀ. ਸਿੰਧੂ, ਸਾਕਸ਼ੀ ਮਲਿਕ ਅਤੇ ਉਹਨਾਂ ਦੇ ਕੋਚ, ਪੇਰੈਂਟਸ ਵਧਾਈ ਦੇ ਪਾਤਰ ਨੇ... ਪਰ ਕਿਉਂਕਿ ਇੰਨੇ ਵੱਡੇ ਮੁਲਕ ਦੀ ਇੰਨੀ ਵੱਡੀ ਆਬਾਦੀ ਵਾਸਤੇ 2 ਮੈਡਲ ਬਹੁਤ ਨਹੀਂ ਨੇ, ਜ਼ਾਹਿਰ ਹੈ ਕਿ ਖੇਡਾਂ ਦੀ revival ਵਾਸਤੇ ਇੱਕ ਨਵੀਂ ਨੀਤੀ, ਨਵੀਂ ਪਾਲਿਸੀ ਬਣਾਉਣ ਦੀ ਲੋੜ ਹੈ... ਇਹ ਨੀਤੀ ਮੁਲਕ 'ਚ ਬਣੇ ਜਾਂ ਨਾ ਬਣੇ, ਪਰ ਅਸੀਂ, ਯਾਨੀ ਆਮ ਆਦਮੀ ਪਾਰਟੀ, ਪੰਜਾਬ 'ਚ ਖੇਡਾਂ ਨੂੰ ਬੜਾਵਾ ਦੇਣ ਵਾਸਤੇ ਵਚਨਬੱਧ ਹਾਂ, ਕਮਿਟਡ ਹਾਂ... ਇਸੇ ਕਰਕੇ ਆਮ ਆਦਮੀ ਪਾਰਟੀ ਨੇ ਕੁਝ ਕਦਮ ਆਪਣੇ ਯੂਥ ਮੈਨੀਫੈਸਟੋ 'ਚ ਐਲਾਨੇ ਨੇ... ਸਰਕਾਰ ਦੀ ਜ਼ਿੰਮੇਵਾਰੀ ਲੈਣ ਦੇ ਇੱਕਦਮ ਬਾਅਦ 2017 'ਚ ਪੰਜਾਬ ਓਲੰਪਿਕ ਮਿਸ਼ਨ ਉਸਾਰੀ ਜਾਏਗੀ... ਜਿੰਨੇ ਪਲੇਅਰ 2020 ਓਲੰਪਿਕਸ 'ਚ ਹਿੱਸਾ ਲੈਣ ਦੀ ਸਮਰੱਥਾ ਰੱਖਦੇ ਨੇ, ਉਹਨਾਂ ਨੂੰ ਹਰ ਤਰੀਕੇ ਦੀ ਸਹੂਲਤ ਇਹਨਾਂ ਤਿੰਨਾਂ ਸਾਲਾਂ ਵਾਸਤੇ ਦਿੱਤੀ ਜਾਊ... ਇਸ ਤੋਂ ਇਲਾਵਾ 2020 ਤੋਂ ਬਾਅਦ ਦੀਆਂ ਓਲੰਪਿਕਸ ਵਾਸਤੇ ਇੱਕ ਜਨਤਕ ਮੁਹਿੰਮ, ਮਾਸ ਮੂਵਮੈਂਟ ਚਲਾਈ ਜਾਊਗੀ... ਇਸ ਤਹਿਤ 3 ਸਪੋਰਟਸ ਸਕੂਲ, 3 ਸਪੋਰਟਸ ਕਾਲਜ ਅਤੇ ਇੱਕ ਖੇਡ ਯੂਨੀਵਰਸਿਟੀ ਸਥਾਪਿਤ ਕੀਤੀ ਜਾਏਗੀ... ਹਰ ਸਕੂਲ, ਕਾਲਜ, ਪਿੰਡ ਅਤੇ ਸ਼ਹਿਰ 'ਚ ਲੋੜੀਂਦੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ... ਬਲਾਕ ਪੱਧਰ ਤੋਂ ਲੈ ਕੇ ਰਾਜ ਪੱਧਰ ਤੱਕ ਲੀਗ ਮੈਚਿਸ ਹਰ ਸਾਲ ਕਰਵਾਏ ਜਾਣਗੇ... ਹਰ ਸਾਲ ਸਕੂਲਾਂ ਵਿੱਚੋਂ 500 ਟੈਲੈਂਟਡ ਬੱਚੇ ਚੁਣੇ ਜਾਣਗੇ... ਇਹ ਉਹ ਬੱਚੇ ਹੋਣਗੇ ਜੋ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਣ ਦੀ ਸਮਰੱਥਾ ਰੱਖਦੇ ਨੇ। ਇਹਨਾਂ 'ਚੋਂ ਟੈਲੈਂਟ ਹੋਊਗਾ। ਇਹਨਾਂ 500 ਬੱਚਿਆਂ ਨੂੰ, ਜੋ 4 ਸਾਲਾਂ 'ਚ ਕਰੀਬ 2000 ਹੋ ਜਾਣਗੇ, ਉਹਨਾਂ ਨੂੰ ਹਰ ਤਰ੍ਹਾਂ ਦੀ ਖੇਡਾਂ ਪ੍ਰਤੀ ਸਹੂਲਤ ਦਿੱਤੀ ਜਾਊਗੀ। ਹਾਂ, ਜੇਤੂਆਂ ਵਾਸਤੇ ਢੁਕਵੀਂ ਇਨਾਮ ਰਾਸ਼ੀ ਜਿਹੜੀ ਆ, ਉਹ ਵੀ ਹੋਊਗੀ। ਉਦਾਹਰਨ ਵਜੋਂ ਓਲੰਪਿਕ ਦੇ ਸੋਨ ਤਗਮਾ ਵਾਸਤੇ 5 ਕਰੋੜ, ਚਾਂਦੀ ਦੇ ਤਗਮਾ ਵਾਸਤੇ 4 ਕਰੋੜ ਅਤੇ ਕਾਂਸੀ ਤਗਮਾ ਜੇਤੂ ਵਾਸਤੇ 3 ਕਰੋੜ। ਇਹ ਇਨਾਮ ਰਾਸ਼ੀ ਰਾਸ਼ਟਰੀ ਪੱਧਰ ਦੇ ਖਿਡਾਰੀਆਂ ਵਾਸਤੇ ਵੀ ਹੋਊ। ਜ਼ਾਹਿਰ ਹੈ ਕਿ ਇਸ ਸਭ ਵਾਸਤੇ ਖੇਡਾਂ ਦੇ ਬਜਟ 'ਚ ਬੜੇ ਵੱਡੇ ਪੱਧਰ ਤੇ ਵਾਧਾ ਹੋਊ। ਸਾਡਾ ਮੰਨਣਾ ਕਿ ਪੰਜਾਬ 'ਚ ਖੇਡਾਂ ਦੀ ਬਿਹਤਰੀ ਵਾਸਤੇ ਬਾਹਰ ਵਸਦੇ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਹੋ ਸਕਦਾ। ਕਈ NRIs ਨੇ ਕਮਾਲ ਕੀਤੀ ਹੋਈ ਹੈ। ਲੁਧਿਆਣਾ ਲਾਗੇ ਜੱਸੋਵਾਲ ਪਿੰਡ 'ਚ ਹਰਵਿੰਦਰ ਸਾਰੋਂ ਹੋਣਾਂ ਨੇ ਕਰੋੜਾਂ ਰੁਪਏ ਲਾ ਕੇ ਇੱਕ ਬਿਹਤਰੀਨ ਟੈਨਿਸ ਦੀ ਸੰਸਥਾ, ਸਟੇਡੀਅਮ ਉੱਥੇ ਬਣਾਇਆ ਵਾ। ਇਸੇ ਤਰ੍ਹਾਂ ਮੋਗਾ ਲਾਗੇ ਸਿੱਧੂ ਭਰਾਵਾਂ ਨੇ ਚੱਕਰ ਪਿੰਡ 'ਚ ਸ਼ੇਰੇ ਪੰਜਾਬ ਸਪੋਰਟਸ ਅਕੈਡਮੀ ਖੋਲ੍ਹੀ ਹੋਈ ਹੈ। ਇੱਥੋਂ ਦੇ ਕਈ ਮੁੱਕੇਬਾਜ਼, ਬਾਕਸਰਸ ਮੈਡਲ ਜਿੱਤ ਚੁੱਕੇ ਨੇ।
ਅਸੀਂ ਇਹੋ ਜਿਹੇ ਸੱਜਣਾਂ ਦਾ ਮਾਣ ਸਤਿਕਾਰ ਕਰਾਂਗੇ ਤਾਂ ਕਿ ਹੋਰ ਵੀ ਬਾਹਰ ਵਸਦੇ ਪੰਜਾਬੀ ਜਿਹੜੇ ਆ, ਉਹ ਆਪਣੇ ਪਿੰਡਾਂ ਨਾਲ ਮੁੜ ਤੋਂ ਜੁੜ ਸਕਣ। ਸਾਡੀ ਕੋਸ਼ਿਸ਼ ਆ ਕਿ ਪੰਜਾਬ ਦੇ ਖਿਡਾਰੀ ਓਲੰਪਿਕ ਖੇਡਾਂ ਦੇ ਮੈਡਲ ਪੋਡੀਅਮ ਤੇ ਮੁਲਕ ਦਾ ਜਿਹੜਾ ਝੰਡਾ ਵਾ, ਉਹ ਲਹਿਰਾ ਸਕਣਗੇ। ਇਸੇ ਕਰਕੇ ਤੁਸੀਂ ਵੇਖਿਆ ਹੋਊਗਾ, ਸਾਡੀ ਨੀਤੀ ਕਰਕੇ ਬਹੁਤ ਸਾਰੇ ਜਿਹੜੇ ਪੁਰਾਣੇ ਪਲੇਅਰਸ ਆ, ਉਹ ਸਾਡੇ ਨਾਲ ਜੁੜ ਰਹੇ ਆ। ਹੋਰ ਵੀ ਪਲੇਅਰਸ ਜੁੜਨਗੇ, ਪਰ ਅਸੀਂ ਚਾਹੁੰਦੇ ਆ ਕਿ ਆਪਾਂ ਸਾਰੇ ਜੁੜ ਕੇ ਇਸ ਪਾਸੇ ਤੁਰੀਏ।